ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਮਿਲਣ ਪਹੁੰਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਉਹਨਾਂ ਦੇ ਨਾਲ ਵਕੀਲ ਲਵਪ੍ਰੀਤ ਸਿੰਘ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਮੈਂਬਰ ਸੁਰਜੀਤ ਸਿੰਘ ਗੜੀ ਅਤੇ ਉੱਥੇ ਹੀ ਉਹਨਾਂ ਦੇ ਵਕੀਲ ਨੇ ਕੀ ਆਖਿਆ, ਤੁਸੀਂ ਵੀ ਸੁਣੋ।
ਹੋਈ ਹੈ, ਕਿਸ ਤਰੀਕੇ ਦੀ ਮੁਲਾਕਾਤ ਹੋਈ?
ਦੇਖੋ, ਜੇਲ੍ਹ ਅਥਾਰਟੀਜ਼ ਨੇ ਜੀ, ਉਹਨਾਂ ਨੂੰ ਸਿਰਫ ਫਤਿਹ ਬੁਲਾਉਣ ਦਾ ਉਹ ਕੀਤਾ ਜੀ।
ਸਿੱਧਾ ਦੇਖ ਕੇ।
ਜੇਲ੍ਹ ਦੀ ਅਥਾਰਟੀਜ਼ ਹੁੰਦੀਆਂ ਨੇ ਜੋ। ਮੈਂ ਮੁਲਾਕਾਤ ਕਰਕੇ ਆਇਆ as an advocate of Khalsa ji, Baba ji ਦੀ, ਤੇ ਫਤਿਹ ਬੁਲਾ ਕੇ ਆਇਆ ਜੀ। ਬਹੁਤ ਵਧੀਆ ਉਹਨਾਂ ਦਾ ਉਹ ਹੈ ਜੀ, ਜੋ ਵੀ ਗੱਲ ਕਰਨ ਦਾ ਰੁਤਬਾ ਜੀ, ਉਹਨਾਂ ਦਾ ਰੁਤਬਾ ਤਾਂ ਕੋਈ ਵੀ ਖੈਰ ਮੈਚ ਨਹੀਂ ਕਰ ਸਕਦਾ ਪੂਰੇ ਦੁਨੀਆ ਦੇ ਵਿੱਚ ਜੀ। ਤੇ ਫਤਿਹ ਸਾਂਝੀ ਕਰਕੇ ਆਇਆ, ਬਾਕੀ ਕੇਸ ਡਿਸਕਸ ਕਰਕੇ ਆਇਆ ਜੀ ਕੱਲ ਦਾ, ਜੋ ਕੱਲ ਦਾ ਸੁਪਰੀਮ ਕੋਰਟ ਦੇ ਵਿੱਚ 15 ਤਰੀਕ ਰੱਖੀ ਗਈ ਹੈ।
ਕੀ ਅਦਾਲਤ ਵੱਲੋਂ ਕੋਈ ਮੰਗ ਕੀਤੀ ਗਈ ਹੈ, ਕੇਂਦਰ ਸਰਕਾਰ ਨੂੰ ਵੀ ਕਰ ਦਿੱਤੀ ਗਈ ਹੈ ਵੀ ਤੁਸੀਂ ਫਾਂਸੀ ਨਹੀਂ ਦੇ ਰਹੇ, ਕੋਈ ਏਦਾਂ ਦੀ ਗੱਲਬਾਤ ਹੋਈ ਹੈ ਕੋਰਟ ਦੇ ਵਿੱਚ?
ਹਾਂਜੀ ਸਰ, ਉਹ ਕੱਲ ਨੂੰ ਪਤਾ ਲੱਗ ਸਕਦਾ ਜੀ, ਕੱਲ ਨੂੰ ਲੱਗ ਜਾਏਗਾ ਜੀ ਪਤਾ। ਬਾਕੀ ਥੋੜੀ ਜਿਹੀ ਗੱਲਾਂ ਹੁੰਦੀਆਂ ਨੇ ਜੋ ਆਪਾਂ ਨਹੀਂ ਕਰ ਸਕਦੇ ਜੀ, ਜਨਤਕ ਨਹੀਂ ਕਰ ਸਕਦੇ ਹੈਗੇ ਜੀ, ਬਸ ਉਹਦੀ ਸਾਡੀ ਰਿਕੁਐਸਟ ਹੈ ਜੀ। ਬਾਕੀ ਬਾਬਾ ਜੀ ਬਹੁਤ ਚੜ੍ਹਦੀ ਕਲਾ 'ਚ ਨੇ ਜੀ, ਬਹੁਤ ਵਧੀਆ ਉਹ ਕਰੀ ਹੈ ਜੀ, ਫਤਿਹ ਸਾਂਝੀ ਕਰੀ ਹੈ ਜੀ।
ਵਕੀਲ ਸਾਹਿਬ, ਜਿਸ ਤਰ੍ਹਾਂ ਤੁਹਾਡੀ ਮੁਲਾਕਾਤ ਹੋਈ, ਤੁਸੀਂ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਵਕੀਲ ਹੋਇਆ ਜੀ।
ਹਾਂਜੀ।
ਜਿਵੇਂ ਸੁਪਰੀਮ ਕੋਰਟ ਨੇ ਜਿਹੜਾ ਕਿਤੇ ਨਾ ਕਿਤੇ ਮੰਗ ਕੀਤੀ ਹੈ ਵੀ ਜਾਂ ਫਾਂਸੀ ਹੋਣੀ ਚਾਹੀਦਾ ਜਾਂ ਕੋਈ ਵੀ ਸਜ਼ਾ ਦਾ ਐਲਾਨ ਕੀਤਾ ਹੈ, ਕਿ ਆਖਰਕਾਰ ਇਸ ਪਹਿਲੂ ਨੂੰ ਲੈ ਕੇ ਕੋਈ ਉਹਨਾਂ ਨਾਲ, ਰਾਜੋਆਣਾ ਨਾਲ ਗੱਲਬਾਤ ਹੋਈ ਹੈ ਵੀ ਕੋਈ ਇਸ ਮਸਲੇ ਨੂੰ ਲੈ
ਹਾਂਜੀ, ਉਹ ਕੱਲ ਤੇ ਰੱਖਿਆ ਗਿਆ ਜੀ, ਕੱਲ ਨੂੰ ਆਪਾਂ ਦੇਖ ਲਾਂਗੇ ਜੀ ਵੀ ਜੋ ਵੀ ਜਨਤਕ ਹੋਇਆ ਜੀ। ਬਾਕੀ ਹਲੇ ਇਸ ਬਾਰੇ ਗੱਲ ਨਹੀਂ।
ਲਗਾਤਾਰ
ਪੌਣਾ ਘੰਟਾ ਮੁਲਾਕਾਤ ਦੇ ਵਿੱਚ ਵੀ ਆਪਾਂ ਦੇਖੀਏ, ਪੌਣਾ ਘੰਟਾ ਮੁਲਾਕਾਤ ਹੋਈ ਹੈ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਹੋਰ ਜਿਹੜੇ ਨੁਮਾਇੰਦੇ ਸਭਾ ਮੌਜੂਦ ਸਨ, ਉਹਦੇ ਵਿੱਚ ਕੋਈ ਗੱਲਬਾਤ, ਕੋਈ ਕੁਝ ਦਿੱਤਾ ਹੋਵੇ ਜਾਂ ਸਰੋਪਾ ਜਾਂ ਕੋਈ ਪ੍ਰਸ਼ਾਦ?
ਨਹੀਂ ਜੀ, ਉਹਨਾਂ ਨੇ ਕੁਝ ਵੀ ਨਹੀਂ ਆਇਆ, ਸਿਰਫ ਮੇਰੇ ਨਾਲ ਗੱਲਬਾਤ ਹੋਈ ਹੈ ਜੀ। ਉਹਨਾਂ ਦੀ ਸਿਹਤ ਬਾਰੇ ਸਾਰਾ ਕੁਝ ਪੁੱਛਿਆ ਜੀ, ਚੜ੍ਹਦੀ ਕਲਾ 'ਚ ਨੇ। ਤੇ ਬਾਕੀ ਜੋ ਵੀ ਡਿਸਕਸ਼ਨ ਹੋਈ ਹੈ ਜੀ, ਕੇਸ ਦੀ ਹੋਈ ਹੈ ਜੀ। ਤੇ ਕੇਸ ਦਾ ਜੀ ਮੇਰੀ ਰਿਕੁਐਸਟ ਹੈ ਜੀ ਤਾਂ।
ਵਕੀਲ ਸਾਹਿਬ,
ਸੁਨੇਹਾ ਵਗੈਰਾ ਦਿੱਤਾ?
ਉਹਨਾਂ ਨੇ ਮੰਗ ਕੀਤੀ ਹੈ ਵੀ
ਕਿਸੇ ਤਰੀਕੇ ਦੀ ਮੰਗ ਹੋਈ ਹੈ ਵੀ ਫਾਂਸੀ ਦਿੱਤੀ ਜਾਵੇ ਜਾਂ ਸਾਨੂੰ ਰਿਹਾ ਕੀਤਾ ਜਾਵੇ, ਕੋਈ ਏਦਾਂ ਦੀ ਮੰਗ ਦੀ ਗੱਲ ਹੋਈ?
ਨਾ ਜੀ, ਉਹ ਕੱਲ ਤੇ ਰੱਖਿਆ ਗਿਆ ਸੀ ਜੀ, ਕੱਲ ਤੇ ਦੁਬਾਰਾ ਹੀ ਅਸੀਂ ਦੱਸ ਦਾਂਗੇ।
ਸੰਗਤ ਨੂੰ ਕੋਈ ਸੰਦੇਸ਼?
ਸੰਗਤ ਨੂੰ ਇਹੀ ਹੈ ਜੀ, ਚੜ੍ਹਦੀ ਕਲਾ 'ਚ ਰਹੋ, ਗੁਰਸਿੱਖੀ ਜੀਵਨ ਧਾਰੋ, ਅੰਮ੍ਰਿਤ ਛਕੋ ਜੀ ਵੱਧ ਤੋਂ ਵੱਧ। ਜੋ ਵੀ ਕਨਫਲਿਕਟਸ ਚੱਲ ਰਹੀਆਂ ਨੇ ਆਪਣੇ ਪੰਥ ਦੇ ਵਿੱਚ, ਉਹ ਇਕੱਠੇ ਹੋਈਏ ਜੀ। ਇਕੱਠੇ ਹੋਣ ਦਾ ਸੰਦੇਸ਼ ਉਹਨਾਂ ਨੇ ਹਰ ਵਾਰ ਪਹਿਲਾਂ ਵੀ ਦਿੰਦੇ ਆਏ ਨੇ ਜੀ, ਹੁਣ ਵੀ ਉਹਨਾਂ ਨੇ ਸੰਦੇਸ਼ ਇਹੀ ਦਿੱਤਾ।
ਇਸ ਕੇਸ ਨੂੰ ਲੈ ਕੇ, ਸੁਪਰੀਮ ਕੋਰਟ ਦੇ ਕੇਸ ਨੂੰ ਲੈ ਕੇ ਆਪ ਰਾਜੋਆਣਾ ਨੇ ਕੋਈ ਦਖਲ ਦਿੱਤਾ ਵੀ ਹਾਂ ਤੁਸੀਂ ਜਿਹੜਾ ਲਿਖੋ, ਕਿਉਂਕਿ ਉਹਨਾਂ ਨੇ ਮੰਗ ਨਹੀਂ ਕੀਤੀ। ਕਿਉਂਕਿ ਕੇਸ ਦੇ ਆਧਾਰ ਤੇ ਵੀ ਉਹਨਾਂ ਨੇ ਕਿਹਾ ਵੀ ਸੁਪਰੀਮ ਕੋਰਟ ਕੋਈ ਫੈਸਲਾ ਲਵੇ ਜਾਂ ਮੈਨੂੰ ਬਾਹਰ ਕੱਢੇ ਜਾਂ ਕੋਈ ਫਾਂਸੀ ਦੇਵੇ, ਉਹਦੀ ਕੋਈ ਗੱਲ ਦਾ ਜ਼ਿਕਰ ਕੀਤਾ ਨਾ?
ਨਹੀਂ ਜੀ, ਹਲੇ ਕੋਈ ਉਹਨਾਂ ਨੇ ਇਸ ਬਾਰੇ ਗੱਲ ਨਹੀਂ ਕੀਤੀ ਹੈਗੀ, ਕੋਈ ਵੀ ਉਹਨਾਂ ਨੇ ਦੱਸਿਆ ਨਹੀਂ ਹੈਗਾ। ਬਸ ਚੜ੍ਹਦੀ ਕਲਾ ਦੀ ਅਰਦਾਸ ਕਰਾਈ ਹੈ ਜੀ ਉਹਨਾਂ ਨੇ ਵੀ ਚੜ੍ਹਦੀ ਕਲਾ ਰਹੇ ਪੰਥ ਦੀ ਜੀ, ਤੇ ਜੋ ਵੀ ਉਹ ਹੋਇਆ ਜੀ, ਬਾਕੀ ਬਾਕੀ ਹਲੇ ਜੀ ਕੋਈ ਵੀ ਇਹਦਾ ਬਾਰੇ ਕੁਝ ਵੀ ਨਹੀਂ ਦੱਸਿਆ।
ਅੱਛਾ, ਮੁਲਾਕਾਤ ਸਾਰਿਆਂ ਦੀ ਇਕੱਠੀ ਹੋਈ ਹੈ, ਤੁਸੀਂ ਅਲੱਗ ਕੀਤੀ ਹੈ?
ਨਹੀਂ, ਮੈਂ ਅਲੱਗ ਕੀਤੀ।
ਅੱਛਾ, ਬਾਕੀ ਸਾਰਿਆਂ ਦੀ ਇਕੱਠੀ ਹੋਈ ਹੈ?
ਹਾਂਜੀ, ਬਾਕੀ ਨਹੀਂ ਹੋਈ ਜੀ, ਬਾਕੀ ਫਤਿਹ ਸਾਂਝੀ ਹੋਈ ਹੈ ਜੀ। ਬਾਕੀ ਮੁਲਾਕਾਤ ਨਹੀਂ, ਬਾਕੀ ਉਹ ਹੋਈ ਹੈ ਜੀ, ਬਸ ਮੇਰੀ ਡਿਸਕਸ਼ਨ ਹੋਈ ਹੈ ਜੀ ਕੇਸ ਦੀ, ਤੇ ਡਿਸਕਸ਼ਨ ਕੇਸ ਦੀ ਕਰਕੇ ਜੀ ਫਿਰ ਅਸੀਂ।